ਜਲੰਧਰ ਦੇ ਵਿੱਚ ਦੇਰ ਰਾਤ ਤੋਂ ਲਗਾਤਾਰ ਬਾਰਿਸ਼ ਹੋ ਰਹੀ ਹੈ, ਜਿਸ ਦੇ ਕਾਰਨ ਜਲੰਧਰ ਪੂਰਾ ਪਾਣੀ ਦੇ ਨਾਲ ਭਰ ਚੁੱਕਾ ਹੋਇਆ ਹੈ। ਗੱਲ ਕਰੀਏ ਜਲੰਧਰ ਦੇ ਲੋਕਾਂ ਦੇ ਘਰਾਂ ਦੇ ਵਿੱਚ ਵੀ ਪਾਣੀ ਆ ਚੁੱਕਾ ਹੈ। ਤੁਹਾਨੂੰ ਤਸਵੀਰਾਂ ਜਲੰਧਰ ਦੇ ਚਾਰੋਂ ਹਲਕਿਆਂ ਦੀ ਦਿਖਾ ਰਹੇ ਹਾਂ, ਭਾਵੇਂ ਜਲੰਧਰ ਕੈਂਟ ਹੈ, ਭਾਵੇਂ ਨਾਰਥ ਹੈ ਤੇ ਭਾਵੇਂ ਵੈਸਟ ਹੈ ਤੇ ਭਾਵੇਂ ਸੈਂਟਰ ਏਰੀਆ ਦੇ ਵਿੱਚ ਲੋਕਾਂ ਦੇ ਘਰ ਦੇ ਵਿੱਚ ਪਾਣੀ ਭਰ ਚੁੱਕਾ ਹੈ। ਜਿਸ ਦੀ ਗੱਲ ਕਰੀਏ ਜਲੰਧਰ ਦੇ ਵਿੱਚ ਹੜ੍ਹ ਆਉਣ ਦੇ ਕਿਹੜੇ ਨਤੀਜੇ ਹੋ ਚੁੱਕੇ ਨੇ, ਜਿਸ ਦੀਆਂ ਤਸਵੀਰਾਂ ਤੁਹਾਨੂੰ ਜਲੰਧਰ ਦੀਆਂ ਦਿਖਾ ਰਹੇ ਹਾਂ। ਦੇਰ ਰਾਤ ਤੋਂ ਲਗਾਤਾਰ ਬਾਰਿਸ਼ ਹੋ ਰਹੀ ਹੈ। ਬਾਰਿਸ਼ ਦੇ ਕਾਰਨ ਹੁਣ ਵੀ ਕਿਹੜੀ ਹੈ ਲਗਾਤਾਰ ਬਾਰਿਸ਼ ਹੋ ਰਹੀ ਹੈ। ਆਵਾਜਾਈ ਦੇ ਵਿੱਚ ਲੋਕਾਂ ਨੂੰ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈ ਰਿਹਾ, ਜਿਸ ਤੇ ਸਵੇਰ ਤੋਂ ਲਗਾਤਾਰ ਬੀਤੇ ਰਾਤ ਤੋਂ ਕਿਹੜੀ ਹੈ ਲਗਾਤਾਰ ਬਾਰਿਸ਼ ਹੋਣ ਤੋਂ ਬਾਅਦ ਜਲੰਧਰ ਦੇ ਵਿੱਚ ਹੜ੍ਹ ਵਰਗੇ ਹਾਲਾਤ ਹੋ ਚੁੱਕੇ ਨੇ, ਜਿਸ ਦੀਆਂ ਅੱਜ ਤਸਵੀਰਾਂ, ਕਿੱਧਰ ਵੀ ਜਾਓ ਉਧਰ ਹੀ ਪਾਣੀ ਦੇ ਨਾਲ ਭਰਿਆ ਪਿਆ ਸ਼ਹਿਰ, ਤੁਹਾਨੂੰ ਤਸਵੀਰਾਂ ਦਿਖਾ ਰਹੇ ਹਾਂ। ਅੱਜ ਜਲੰਧਰ ਦੇ ਦੇਰ ਰਾਤ ਤੋਂ ਲਗਾਤਾਰ ਤੁਹਾਨੂੰ ਤਸਵੀਰਾਂ ਦਿਖਾਉਂਦੇ ਆ ਜਲੰਧਰ ਦੇ ਅਲੱਗ-ਅਲੱਗ ਏਰੀਏ ਦੀਆਂ, ਕਿੱਦਾਂ ਹਾਲਾਤ ਹੜ੍ਹ ਵਰਗੇ ਬਣ ਚੁੱਕੇ ਨੇ। ਲੋਕਾਂ ਦੇ ਘਰਾਂ ਦੇ ਵਿੱਚ ਪਾਣੀ ਆ ਚੁੱਕਾ ਹੈ, ਲੋਕਾਂ ਦੀਆਂ ਦੁਕਾਨਾਂ ਦੇ ਵਿੱਚ ਪਾਣੀ ਆ ਚੁੱਕਾ ਹੈ। ਨੁਕਸਾਨ ਕਿਹੜਾ ਲੋਕਾਂ ਦਾ ਸਭ ਤੋਂ ਜ਼ਿਆਦਾ ਹੋ ਗਿਆ।